ਹਾਂਜੀ, ਆਪਣੀ ਵੀਡੀਓ ਵੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਆਪਾਂ ਚੱਲੇ ਆ ਕਸੌਲ ਤੇ ਅੱਗੇ ਕਰਾਂਗੇ ਦਰਸ਼ਨ ਵਾਲੇ ਮਨੀਕਰਨ ਸਾਹਿਬ। ਇਹ ਆ ਪਰਮਿੰਦਰ, ਤੁਸੀਂ ਜਾਣਦੇ ਹੀ ਹੋ। ਉਹ ਇੱਧਰ ਆ ਗਿਆ ਸਾਡਾ ਮਿੱਤਰ ਹੈਪੀ, ਦਸ਼ਮੇਸ਼ ਆਟੋ ਰਿਪੇਅਰ ਵਾਲਾ ਮੁੰਡਾ ਇਹ ਡੀ ਏ ਸੀ। ਤੇ ਚਲੋ ਆਪਾਂ ਅੱਗੇ ਚੱਲਦੇ ਹਾਂ ਤੇ ਅੱਗੇ ਜਾ ਕੇ ਫਿਰ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ।
ਰਸਤੇ 'ਚ ਆ ਗਿਆ ਸੀ ਮੀਂਹ, ਬੈਗਾਂ 'ਤੇ ਅਸੀਂ ਪਾ ਲਏ ਨੇ ਲਿਫਾਫੇ, ਬੈਗ ਕਰ ਲਏ ਪੂਰੇ ਤਿਆਰ ਅਤੇ ਚਲੋ ਅੱਗੇ ਚੱਲਦੇ ਹਾਂ। ਅੱਗੇ ਜਾ ਕੇ ਫਿਰ ਆਪਾਂ ਰੇਨਕੋਟ ਲੈਂਦੇ ਹਾਂ।
ਠੀਕ ਹੈ, ਪੂਰਾ ਹੁਣ ਇੰਤਜ਼ਾਮ ਕਰਕੇ ਹੀ ਜਾਈਏ ਤੇ ਰਸਤੇ 'ਚ ਰੁਕਣਾ ਰੁਕਣਾ ਨਾ ਪਵੇ। ਰੱਬ ਕਹਿੰਦਾ ਅੱਜ ਮੀਂਹ ਤੁਹਾਨੂੰ ਦਿਖਾ ਦੇਣ ਹੀ ਦੇਣਾ ਸਰ ਰਾਹ। ਚਲੋ ਮਿਲਦੇ ਆਪਾਂ ਅੱਗੇ ਰਾਵਾਂ।
ਪਿੱਛੋਂ ਤਕਰੀਬਨ ਜਿੰਨਾ ਅਸੀਂ ਆਏ ਹਾਂ, ਸਾਰੇ ਰਸਤੇ ਬਾਰਿਸ਼ ਹੁੰਦੀ ਹੋ ਰਹੀ ਹੈ ਅਤੇ ਅੱਗੇ ਵੀ ਹੁਣ ਟਨਲ ਆਈ ਹੈ ਅਤੇ ਫਿਰ ਅੱਗੇ ਬਾਰਿਸ਼ ਹੋ ਹੀ ਰਹੀ ਹੈ, ਬਾਰਿਸ਼ ਨਹੀਂ ਹਟੀ ਸਾਰੇ ਰਸਤੇ।
ਹਾਂਜੀ, ਅਸੀਂ ਪਹੁੰਚ ਗਏ ਹਾਂ ਤਕਰੀਬਨ ਕਸੌਲ ਤੋਂ ਰਹਿ ਗਏ ਹਾਂ ਚਾਲੀ ਕਿਲੋਮੀਟਰ ਪਿੱਛੇ ਹਾਂ ਅਸੀਂ, ਤੇ ਰਸਤੇ ਰੁਕਿਆ, ਮੀਂਹ ਸਾਰਾ ਪਈ ਗਿਆ ਤੇ ਹੁਣ ਅੱਗੇ ਬਰਫ਼ਬਾਰੀ ਪੈਣੀ ਸ਼ੁਰੂ ਹੋ ਗਈ ਹੈ। ਚਲੋ ਖਾਂਦੇ ਆਹ ਦੇਖੋ, ਬਰਫ਼ ਹੀ ਬਰਫ਼ ਪਈ ਹੋਈ ਹੈ, ਬਰਫ਼ ਹੀ ਪੈ ਰਹੀ ਹੈ, ਬਾਕੀ ਅੱਗੇ ਸਨੋ ਪੈ ਰਹੀ ਹੈ। ਸਨੋ ਪੈਣੀ ਰਾਤ ਨੂੰ।
ਹਾਂਜੀ, ਆਪਣੀ ਵੀਡੀਓ ਦੇਖ ਰਹੇ ਸਾਰੇ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਪਹੁੰਚ ਗਏ ਹਾਂ ਕੁੱਲੂ। ਰਾਤ ਮੀਂਹ ਬਹੁਤ ਪੈ ਰਹੀ, ਬਾਰਿਸ਼ ਬਹੁਤ ਹੋ ਰਹੀ ਸੀ ਤੇ ਉਹਦੇ ਕਰਕੇ ਵੀਡੀਓ ਨਹੀਂ ਬਣੀ ਹੈਗੀ ਤੇ ਮਾੜੀ ਮੋਟੀ ਬਣੀ ਸੀ, ਉਹ ਵਿੱਚ ਪਾਤੀ ਜਿੱਡੀ ਕੁ ਬਣੀ ਸੀ। ਤੇ ਅੱਗੇ ਗਈ ਸੀ ਅਸੀਂ ਮਨੀਕਰਨ ਸਾਹਿਬ ਨੂੰ, ਰਸਤੇ ਜਾਂਦੇ ਆ ਉਧਰ ਲੈਂਡ ਸਲਾਈਡਿੰਗਾਂ ਬਹੁਤ ਹੋਈਆਂ ਹੋਈਆਂ ਨੇ ਤੇ ਪਾਣੀ ਵਗੈਰਾ ਬਹੁਤ ਚੱਲ ਰਿਹਾ, ਪਾਣੀ ਦਾ ਵਹਾਅ ਜ਼ਿਆਦਾ ਸੀ ਤਾਂ ਫਿਰ ਪਿੱਛੇ ਮੁੜ ਆਏ ਆ। ਤੇ ਅੱਗੇ ਆ ਕੇ ਰਾਤ ਅਸੀਂ ਬਾਰਾਂ ਇੱਕ ਵਜੇ ਇੱਥੇ ਕੁੱਲੂ ਲਿਆ ਕਮਰਾ ਤੇ ਅੱਗੇ ਚੱਲਦੇ ਆ ਫਿਰ ਆਪਾਂ ਅੱਗੇ ਜਾ ਕੇ ਵੀਡੀਓ ਸਾਂਝੀ ਕਰਦੇ।
ਹਾਂਜੀ, ਆਪਾਂ ਆ ਗਏ ਬਾਹਰ, ਤਿਆਰ ਤਿਰ ਹੋ ਗਏ ਆਪਾਂ ਤੇ ਹੁਣ ਤੁਹਾਨੂੰ ਵਿਖਾਉਂਦੇ ਆ ਵਿਊ ਬਾਹਰਲਾ ਤੇ ਬਾਕੀ ਫਿਰ ਚੱਲਦੇ ਆ ਅੱਗੇ।
ਸਾਹਮਣੇ ਬਰਫ਼ ਨਾਲ ਲੱਦੇ ਹੋਏ ਪਹਾੜ, ਬਹੁਤ ਸੋਹਣਾ ਨਜ਼ਾਰਾ ਹੈ ਅਤੇ ਮੌਸਮ ਬਹੁਤ ਵਧੀਆ ਹੋਇਆ। ਮੀਂਹ ਪੈਣ ਕਾਰਨ ਲੈਂਡ ਸਲਾਈਡਿੰਗ ਜ਼ਿਆਦਾ ਹੋਈਆਂ ਸੀ। ਬਾਕੀ ਮੌਸਮ ਬਹੁਤ ਸੋਹਣਾ, ਧੁੱਪ ਅੱਜ ਧੁੱਪ ਨਿਕਲੀ ਹੋਈ ਹੈ, ਮੌਸਮ ਬਹੁਤ ਵਧੀਆ ਅੱਜ।
ਅਸੀਂ ਹੁਣ ਖਾਣ ਲੱਗੇ ਰੋਟੀ ਤੇ ਰੋਟੀ ਖਾ ਕੇ ਫਿਰ ਜਾਂਦੇ ਹਾਂ ਅੱਗੇ ਨੂੰ। ਆਲੂ ਦੇ ਪਰੌਂਠੇ ਮੰਗਾਏ ਅਸੀਂ ਹੁਣ ਵਿਦ ਦਹੀਂ, ਤੇ ਮੁੰਡੇ ਕਹਿੰਦੇ ਪੀਣੀ ਚਾਹ, ਮੈਂ ਮੈਂ ਚਾਹ ਪੀਣੀ ਨਹੀਂ, ਆਪਾਂ ਖਾਣਾ ਦਹੀਂ। ਦਹੀਂ ਖਾ ਕੇ ਪ੍ਰਸ਼ਾਦਾ ਛਕ ਕੇ ਫਿਰ ਚੱਲ।
ਹੁਣ ਅਸੀਂ ਚੱਲ ਪਏ ਮਨਾਲੀ ਨੂੰ ਅਤੇ ਰਸਤਾ ਬਹੁਤ ਵਧੀਆ ਹੈ। ਸਾਹਮਣੇ ਦੇਖ ਰਹੇ ਹਾਂ ਬਰਫ਼ ਵਾਲੇ ਪਹਾੜ, ਨਾਲ ਨਾਲ ਨਦੀ, ਅਤੇ ਜਾਈ ਜਾਂਦੇ ਅੱਗੇ ਨੂੰ।
ਲਓ ਆਪਾਂ ਆ ਗਏ ਇੱਧਰ, ਜਾ ਰਹੇ ਸੀ ਮਨਾਲੀ ਨੂੰ।
ਕੁੱਲੂ ਕੁੱਲੂ ਆਏ।
ਕੁੱਲੂ, ਇਸ ਟਾਈਮ ਕੁੱਲੂ ਆ, ਮਤਲਬ ਅੱਗੇ ਅਸੀਂ ਮਨਾਲੀ ਨੂੰ ਜਾ ਰਹੇ ਆ ਤੇ ਰਸਤੇ 'ਚ ਇੱਥੇ ਇਹੀ ਖੜੇ ਆ ਰਿਵਰ ਦੇ ਨੇੜੇ ਤੇ ਬਹੁਤ ਸੋਹਣਾ ਪੁਆਇੰਟ ਹੈ। ਤੇ ਅੱਜ ਵਿਖਾਉਂਦੇ ਆਪਾਂ ਅੱਗੇ ਤੁਹਾਨੂੰ ਪੁਆਇੰਟ। ਇੱਥੇ ਰਾਫਟਿੰਗ ਹੁੰਦੀ ਹੈ, ਰਾਫਟਿੰਗ ਵੀ ਕਰਾਉਂਦੇ ਨੇ, ਪਰ ਰਾਫਟਿੰਗ ਕਰਨੀ ਨਹੀਂ ਹੈਗੀ ਕਿਉਂਕਿ ਠੰਡ ਸਾਨੂੰ ਲੱਗਦੀ ਹੈ ਬਹੁਤ ਜ਼ਿਆਦਾ। ਕੱਲ੍ਹ ਦੇ ਅਸੀਂ ਸਾਰਾ ਦਿਨ ਮੀਂਹ 'ਚ ਹੀ ਰਹੇ ਆ ਤੇ ਇਸ ਕਰਕੇ ਅਸੀਂ ਰਾਫਟਿੰਗ ਅੱਜ ਨਹੀਂ ਕਰਨੀ ਹੁਣ। ਓਏ ਹੋਏ, ਪਹਾੜ ਬੜੇ ਵੱਡੇ ਵੱਡੇ ਨੇ। ਇਹ ਆ ਗਿਆ ਜੀ ਵਿਊ ਪੁਆਇੰਟ, ਬਹੁਤ ਅੱਛਾ ਹੈ, ਸੁੰਦਰ ਹੈ। ਹੁਣ ਅਸੀਂ ਖੜੇ ਆ ਕੁੱਲੂ। ਆਹ ਵੇਖੋ ਮੁੰਡਾ ਸਾਡਾ ਕੀ ਕਰਦਾ, ਕਹਿੰਦਾ ਪਹਾੜ ਤੇ ਚੜ੍ਹ ਕੇ ਹੀ ਰਹਿਣਾ ਅੱਜ ਮੈਂ, ਕਹਿੰਦਾ ਇੱਥੇ ਚੜ੍ਹ ਕੇ ਫੋਟੋ ਖਿਚਾਉਣੀ ਹੈ। ਆਹ ਦੇਖ, ਆਹ ਕਹਿੰਦਾ ਮੈਂ ਵੀ ਆਊਂ। ਆਹ ਦੇ ਤਾਂ ਮਾਰ ਲਈ ਚੌਂਕੜੀ। ਆ ਦੂਜਾ ਕਹਿੰਦਾ ਮੈਂ ਵੀ ਕਿਉਂ ਪਿੱਛੇ ਹਟੂੰ, ਇਹ ਮੈਂ ਵੀ ਆਊਂ। ਲੈ ਕਹਿੰਦਾ ਮੈਂ ਵੀ ਆਊਂ। ਇਹ ਆਹ ਲੈ ਬਹਿ ਗਏ।
ਪਹਿਲਾਂ ਆਪਾਂ ਜਾ ਰਹੇ ਸੀ ਮਨਾਲੀ ਨੂੰ ਅਤੇ ਉੱਥੇ ਸੀ ਟਰੈਫਿਕ ਬਹੁਤ ਜ਼ਿਆਦਾ ਲੱਗੀ ਹੋਈ ਸੀ, ਤੀਕ ਤਕਰੀਬਨ ਤੀਹ ਪੈਂਤੀ ਕਿਲੋਮੀਟਰ ਦਾ ਜਾਮ ਸੀ ਅਤੇ ਫਿਰ ਉੱਧਰੋਂ ਜਾਣਾ ਸੀ ਕਰਤਾ ਕੈਂਸਲ। ਹੁਣ ਜਾ ਰਹੇ ਹਾਂ ਆਪਾਂ ਮਨੀਕਰਨ ਸਾਹਿਬ ਨੂੰ। ਅੱਗੇ ਚੱਲਦੇ ਹਾਂ ਅਤੇ ਅੱਗੇ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਮਨੀਕਰਨ ਸਾਹਿਬ। ਇਹ ਰਸਤਾ ਬਹੁਤ ਖਰਾਬ ਹੋਇਆ ਹੋਇਆ ਜਿਹੜਾ ਕੁੱਲੂ ਤੋਂ ਆਪਾਂ ਮਨੀਕਰਨ ਸਾਹਿਬ ਰਸਤਾ ਜਾਂਦਾ, ਇਹ ਹੈਗਾ ਵੀਹ ਵੀਹ ਬਾਈ ਕਿਲੋਮੀਟਰ ਰਸਤਾ। ਤਕਰੀਬਨ ਸਾਰਾ ਰਸਤਾ ਇੱਦਾਂ ਹੀ ਹੈ। ਮੀਂਹ ਪੈਣ ਕਰਕੇ ਨਾ ਲੈਂਡ ਸਲਾਈਡਿੰਗਾਂ ਬਹੁਤ ਹੋਈਆਂ ਹੋਈਆਂ ਨੇ, ਸੜਕ 'ਤੇ ਪਾਣੀ ਓ ਪਾਣੀ, ਗੱਡੇ, ਬਹੁਤ ਬੁਰਾ ਹਾਲ ਹੋਇਆ ਹੋਇਆ ਸੜਕ ਦਾ। ਅਤੇ ਕਾਫੀ ਕੇਅਰਫੁਲੀ ਨਾਲ ਮੋਟਰਸਾਈਕਲ ਚਲਾਉਣਾ ਪੈਂਦਾ ਇੱਥੇ, ਧਿਆਨ ਨਾਲ। ਅਤੇ ਮੌਸਮ ਬਹੁਤ ਖਰਾਬ ਇੱਧਰ ਹਜੇ। ਹਾਂਜੀ, ਆਪਾਂ ਪਹੁੰਚ ਗਏ ਗੁਰਦੁਆਰਾ ਮਨੀਕਰਨ ਸਾਹਿਬ 'ਚ ਅਤੇ ਇਹ ਗੁਰਦੁਆਰਾ ਸਾਹਿਬ ਦੀ ਕਾਰ ਪਾਰਕਿੰਗ ਅਤੇ ਮੋਟਰਸਾਈਕਲ ਆਪਾਂ ਕਰਦੇ ਹਾਂ ਪਾਰਕ। ਕਿੱਥੇ ਲਾਈਏ ਇੱਥੇ ਜਗ੍ਹਾ, ਚਲੋ ਇੱਧਰ ਕਰਕੇ ਲਾ ਦਿੰਦੇ ਹਾਂ। ਅਤੇ ਇੱਥੇ ਲਾ ਕੇ ਮੋਟਰਸਾਈਕਲ ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ। ਚੱਲ ਚੱਲ ਵੀ ਮੁੰਡਿਓ, ਚੱਲੀਏ ਅੱਗੇ ਨੂੰ ਆਪਾਂ ਹੁਣ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਮਨੀਕਰਨ ਸਾਹਿਬ ਦੇ ਬਾਹਰ। ਪਹਿਲਾਂ ਆਪਾਂ ਕਰਦੇ ਹਾਂ ਇਸ਼ਨਾਨ ਜਾ ਕੇ ਅਤੇ ਫਿਰ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਅਤੇ ਆਹ ਇੱਦੋਂ ਬਾਹਰਲਾ ਦ੍ਰਿਸ਼ ਹੈ ਇਹਦਾ, ਆਹ ਰਿਵਰ ਆ ਗਿਆ, ਪਾਣੀ ਚੱਲ ਰਿਹਾ। ਅਤੇ ਚਲੋ ਪਹਿਲਾਂ ਆਪਾਂ ਕਰਦੇ ਹਾਂ ਇਸ਼ਨਾਨ ਅਤੇ ਫਿਰ ਉਹ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਲਓ ਜੀ, ਆਪਾਂ ਕਰਨ ਲੱਗੇ ਇਸ਼ਨਾਨ ਹੁਣ ਤੇ ਇਸ਼ਨਾਨ ਕਰਕੇ ਫਿਰ ਆਪਾਂ ਚੱਲਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਪਾਣੀ ਬਹੁਤ ਗਰਮ ਹੈ, ਠੰਡ ਲੱਗ ਰਹੀ ਹੈ ਪੂਰੀ। ਤੇ ਹੁਣ ਆਪਾਂ ਕਰੀਏ ਇਸ਼ਨਾਨ ਗਰਮ ਗਰਮ ਪਾਣੀ ਦੇ ਵਿੱਚ, ਦਸ ਮਿੰਟ ਲਾਉਂਦੇ ਆ, ਫਿਰ ਆਪਾਂ ਅੱਗੇ ਚੱਲਦੇ ਆ ਗੁਰਦੁਆਰਾ ਸਾਹਿਬ। ਤੇ ਕਿੱਦਾਂ ਦਾ ਫੀਲ ਹੋ ਰਿਹਾ ਹੁਣ ਇੱਥੇ ਆ ਕੇ ਗੁਰਦੁਆਰਾ ਸਾਹਿਬ?
ਹਾਂ, ਹੈਪੀ ਰਾਤ ਲੈ ਕੇ ਆਉਣ ਫਿਰਦਾ ਸੀ, ਪਰ ਰਾਤ ਅਸੀਂ ਫਿਰ ਮੁੜ ਗਏ ਸੀ ਕਿਉਂਕਿ ਰਾਤ ਉੱਥੇ ਲੈਂਡ ਸਲਾਈਡਿੰਗਾਂ ਬਹੁਤ ਹੋਈਆਂ ਹੋਈਆਂ ਸੀ। ਮੈਂ ਵਾਪਸ ਮੁੜਨ ਮੈਂ ਰਹਿਣ ਦੇ, ਆਪਾਂ ਸਵੇਰੇ ਚੱਲਾਂਗੇ। ਤੇ ਅੱਜ ਹੁਣ ਬਾਬਾ ਜੀ ਬੁਲਾ ਲਿਆ, ਅਸੀਂ ਆ ਗਏ ਹਾਂ, ਇਸ਼ਨਾਨ ਕਰਦੇ ਹਾਂ, ਫਿਰ ਆਪਾਂ ਮਿਲਦੇ ਹਾਂ। ਇਸ਼ਨਾਨ ਆਪਾਂ ਕਰ ਰਹੇ ਹਾਂ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ।
ਇਹ ਉਹ ਸਥਾਨ ਹੈ, ਉਹ ਜਗ੍ਹਾ ਤੇ ਜਾ ਰਹੇ ਆਪਾਂ ਹੁਣ ਜਿੱਥੇ ਗਰਮ ਪਾਣੀ ਉਬਲਦਾ। ਮਾਰੀ।
ਇਹ ਉਹ ਸਥਾਨ ਹੈ ਜਿੱਥੇ ਪਾਣੀ ਹਰ ਟਾਈਮ ਉਬਲਦਾ ਰਹਿੰਦਾ। ਗੁਰੂ ਨਾਨਕ ਦੇਵ ਜੀ ਦੇ ਬਚਨ ਕੀਤੇ ਸੀ। ਤੇ ਨਾਲ ਹੀ ਮੰਦਿਰ ਆ ਜਾਂਦਾ।
ਤੇ ਪਾਣੀ ਰਿੱਝਦਾ।
ਇਧਰੋਂ ਕਿਆ ਖੂਬਸੂਰਤ ਨਜ਼ਾਰਾ ਹੈ, ਗਰਮ ਪਾਣੀ 'ਚ ਨਿਕਲਦਾ ਹੋਇਆ ਧੂੰਆਂ, ਬਹੁਤ ਸੋਹਣਾ ਨਜ਼ਾਰਾ ਹੈ। ਚਲੋ ਆਪਾਂ ਦਰਸ਼ਨ ਕਰ ਲਏ ਆ ਤੇ ਹੁਣ ਚੱਲਦੇ ਆਪਾਂ ਵਾਪਸੀ।
ਪਹਿਲਾਂ ਇਹਨੂੰ ਉੱਪਰ ਰੱਖ, ਉਰੇ ਉੱਥੇ ਰੱਖ ਦੇ, ਅੱਖ ਤੇ ਐ ਉਰੇ ਰੱਖ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੁਣ ਖਿੱਚੇ ਨੀਚੇ ਉਹ ਨ- ਖਿੱਚੇ ਨੂੰ ਅੱਖ ਤੇ ਲਿਆ ਖਿੱਚ ਕੇ।
ਅੱਜ ਆਪਣਾ ਕਸੌਲ ਦਾ ਦੂਜਾ ਦਿਨ। ਕੱਲ੍ਹ ਅਸੀਂ ਕੁੱਲੂ ਤੋਂ ਕਨੌ ਕਸੌਲ ਆਏ ਸੀ।
ਹਾਂ, ਖਿੱਚ ਕੇ ਲਿਆ, ਜਿੰਨਾ ਹੁਣ ਅੱਖ ਤੇ ਰੱਖ ਦੇਣਾ ਉਹਨਾਂ ਲਿਆ।
ਕਸੌਲ ਤੋਂ ਫਿਰ ਅੱਗੇ ਗਏ ਮਨੀਕਰਨ ਸਾਹਿਬ, ਤੇ ਮਨੀਕਰਨ ਸਾਹਿਬ ਮੱਥਾ ਟੇਕ ਕੇ ਫਿਰ ਆ ਗਏ ਰੂਮ 'ਚ ਵਾਪਸ।
ਉੱਪਰ ਵਾਲਾ ਲੜ ਨਾ ਖਿੱਚ, ਥੱਲੇ ਵਾਲਾ ਖਿੱਚ। ਓਹੋ, ਤਾਂ ਹੀ ਨਹੀਂ ਲੜਦਾ ਤੇਰੇ। ਥੱਲੇ ਲੜ ਖਿੱਚੀ ਨੂੰ ਉੱਪਰ ਨੂੰ ਚੱਕ ਕੇ ਐਂ ਕਰਕੇ।
ਤੇ ਥਕਾਵਟ ਹੋ ਗਈ ਜ਼ਿਆਦਾ, ਆ ਕੇ ਸੌਂ ਗਏ ਸੀ ਰਾਤ ਨੂੰ, ਵਲੌਗ ਬਣਿਆ ਨਹੀਂ। ਤੇ ਹੁਣ ਅਸੀਂ ਚੱਲਦੇ ਹਾਂ, ਤਿਆਰ ਤੁਰ ਹੋ ਗਏ ਹਾਂ, ਬਾਹਰ ਨੂੰ ਚੱਲਦੇ ਹਾਂ, ਰਿਵਰ ਪੁਆਇੰਟ ਤੇ ਜਾਂਦੇ ਹਾਂ।
ਆਏ ਜੀ ਭੰਨ ਪਾਪ ਲੜ ਪਾ ਕੇ ਪਾਪਾ ਪੈਰ ਲਈ ਗੱਡੀ। ਮੈਨੂੰ ਆ ਵੱਖਰੀ ਬੰਦੀ ਹੋਈ।
ਇਹ ਆ ਗਿਆ ਜੀ ਖੂਬਸੂਰਤ ਵਿਊ ਕਸੌਲ ਦਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।